ਬਾਬੇ ਨੂੰ ਹਨਾ ਬਾਬਾ ਮੈਨੂੰ ਇੱਥੇ ਪਿੰਡੋਂ ਨਾਲ ਲੈ ਗਿਆ ਕਿਹਾ ਮੋਟਰਸਰ ਮੈਂ ਪਸੰਦ ਕਰ ਲਿਆ ਵਾ ਤੇ ਲੈਣਾ ਵਾ ਤੇ 30000 ਰੁਪਏ ਉਹਨਾਂ ਨੂੰ ਪਾਉਣਾ ਤੋਂ ਕਹਿੰਦੇ ਆਪੇ ਮੋਟਰਸਰ ਪਾ ਲੈਣਾ ਵਾ ਤਫੜਾ ਹੋ ਗਿਆ ਤਫੜਾ ਇਹ ਨਹੀਂ ਨ ਕੀਤਾ ਅੱਜ ਬੁਰਸ਼ ਨਹੀਂ ਨ ਕੀਤਾ ਅੱਜ ਸਾਈਓ ਤੇਰਾ ਮੂੰਹ ਇਦਾਰਾ ਲੱਗਣ ਤੇ ਤੜਾ ਆ ਹੈਲੋ ਹਾਂਜੀ ਗਾਇਸ ਸਤਿ ਸ੍ਰੀ ਅਕਾਲ ਵੈਲਕਮ ਟੂ ਅਨਦਰ ਵਲੋਗ ਆਯੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮਿੱਤਰੋ ਅੱਜ ਆਪਾਂ ਚੱਲੇ ਬਿਜਲੀ ਦੇ ਲੈਣੇ ਇਹ ਬੋਰਡ ਦੇ ਕੰਮ ਤੇ ਤੇ ਮਿੱਤਰੋ ਕੰਮ ਹੋਇਆ ਪਾ ਪੂਰੇ ਯੈਂਗੋ ਤੇ ਮਿੱਤਰੋ ਬਾਬਾ ਜੀ ਆਪਣੇ ਪੇਂਟਰ ਆ ਚੁੱਕੇ ਆ ਇਹ ਪੇਂਟ ਦਾ ਕੰਮ ਕਰਦੇ ਵੀ ਚੱਲੇ ਕੰਮ ਤੇ ਠੀਕ ਠੁਕ ਦਿਓ ਠੀਕ ਠੁਕ ਦਿਓ ਸ਼ਰਾਬ ਵਾਲੇ ਸੱਚੀ ਪੀਣਾ ਪਾਪਾ ਉਹ ਭਰਾਵਾ ਬਸ ਕਰਿਆ ਕਰ ਰੱਬ ਦਾ ਨਾਮ ਲੈ ਬਾਬਾ ਸਰੇ ਸਰੇ ਸ਼ਰਾਬ ਦਾ ਨਾਮ ਲੈ ਆਂਦੇ ਆ ਤੇ ਬਾਬਾ ਮਿੱਤਰੋ ਪੀਲੀ ਪਾਗ ਬਣ ਕੇ ਫੇਰ ਸਕੂਟਰ ਦੀ ਬਹੁਤ ਲੰਬ ਕੱਢਦਾ ਹੁੰਦਾ ਹੈਗਾ ਨਾ ਬਾਬਾ ਕਿਆ ਕੈਪਰੀ ਨਾ ਬੂਟ ਪਾ ਲੈਣੇ ਬਾਬੇ ਨੇ ਹਣਾ ਪਪਾ ਪੂਰੇ ਪੂਰੇ ਐ ਮੁੱਛਾਂ ਨਾ ਵਟੇ ਮਾਵਾ ਮੁੱਛਾਂ ਨਹੀਂ ਲੈ ਕੜੀਆਂ ਹੁੰਦੀਆਂ ਬਾਬਾ ਇਹਨਾਂ ਕੜੀਆਂ ਹੁੰਦੀਆਂ ਸਹੀ ਗੱਲ ਆ ਬਾਬਾ ਦਾ ਉਹ ਪਲੈਟਿਨਾ ਅੱਜ ਜਿਹੜਾ ਮਿੱਤਰੋ ਉਹ ਨਵਾਂ ਮੋਟਰਸਾਈਕਲ ਲੈ ਕੇ ਆਂਦੇ ਹੁਣ ਬਾਬਾ ਲੈ ਕੇ ਜਾਂਦਾ ਟੇਢੀ ਪਗਵਾਲੇ ਟੇਢੀ ਪਗਵਾਲੇ ਕਿਤੇ ਮਾਰ ਮੁੰਡਿਆਂ ਨਾਲ ਕਹਾਰਾ ਟੇਢੀ ਪਗਵਾਲੇ ਬਾਬਾ ਲੈ ਆਓ ਮੋਟਰਸਾਈਕਲ ਦੀ ਚਾਬੀ ਖੋਲ ਕੇ ਲੈ ਇਹ ਇੰਜਣ ਅੱਜ ਇਹਦਾ ਪਰ ਵਹੀ ਸਾਰਾ ਕੁਛ ਆਪੀ ਖੋਲਣਾ ਜਿਹੜਾ ਸਾਡਾ ਦਿਲ ਕੀਤਾ। علاوہ ਬਾਟੋ ਢਾਟ ਕਿੰਨੇ 18 ਮਾਡਲ ਲਾ ਦੇ। ਲਾ ਲੈ ਵੀ ਨਵੇਂ ਦਾ ਨਵਾਈਆਂ ਪਰ ਨੰਬਰ ਪਲੇਟ ਹੈ ਨਹੀਂ ਇਹਦੀਆਂ। ਬਾਬੇ ਨੂੰ ਹੈ ਨਾ ਬਾਬਾ ਮੈਨੂੰ ਇੱਥੇ ਪਿੰਡੋਂ ਨਾਲ ਲੈ ਗਿਆ। ਕਹਿੰਦਾ ਆ ਮੋਟਰਸਾਈਕਲ ਮੈਂ ਪਸੰਦ ਕਰ ਲਿਆ ਵਾ ਤੇ ਲੈਣਾ ਵਾ ਤੇ 30000 ਰੁਪਏ ਉਹਨਾਂ ਨੂੰ ਪਾਉਣਾ ਤਾਂ ਕਹਿੰਦੇ ਆਪੇ ਮੋਟਰਸਾਈਕਲ ਪਾ ਲੈਣਾ ਵਾ ਤੇ ਮੈਂ ਰੱਬ ਲਈ ਮੈਂ ਕਹਾਂ ਰਹਿਣ ਤੇ ਬਾਬਾ ਨਾ ਭਾਈ ਨਾ ਭਾਈ ਮੈਂ ਤੇ ਪਿੰਡ ਵਾਲ ਦੇ ਨਾਲ ਹੀ ਬਾਬੇ ਉਹਨਾਂ ਨੂੰ 30000 ਰੁਪਏ ਪਾਤਾ ਤੇ ਮੋਟਰਸਾਈਕਲ ਹੱਲੇ ਤੱਕ ਨਹੀਂ ਆਇਆ। ਐਵੇਂ ਪਾਤਾ ਐਵੇਂ ਪਾਤਾ ਮੈਨੂੰ ਕਿਹਾ ਵੀ ਫੋਟੋ ਮਾ ਦੇਖ ਕੇ ਨੈਟ ਤੇ ਉਹ ਕਹਿੰਦੇ ਫੌਜੀਆ ਦਾ ਟੈਂਕ ਆਉਣਾ ਵਾ ਉੱਤੇ ਹੀ ਰੱਖ ਦੇਣਾ ਮੋਟਰਸਾਈਕਲ ਟਰੱਕ ਤੇ ਉਤੋਂ ਤੁਸੀਂ ਲਾ ਲਿਓ ਥੱਲੇ ਤੱਕ ਬਾਬਾ ਡੀਕੀ ਆਂਦੇ ਆ ਵਾ ਉੰਜਣ ਪੂਰਾ ਸੱਟ ਨਹੀਂ ਨਾ ਬੈਠਾ ਜੇ ਪੁਰਜ਼ਾ ਵੀ ਨਹੀਂ ਆਉਣਾ ਫੱਟ ਕਰਨ ਨਾਲ ਦਾ ਹਾਂ ਸਹੀ ਹੈ ਯਾ ਪਰ ਕਿੱਦਾਂ ਪੈਸੇ ਕਮਾਏ ਕਿ ਜਾਂ ਕੋਈ ਹੈਗਾ ਮੈਂ ਵੀ ਨਹੀਂ ਯਾਰ ਲੈਣਾ ਰਾਂਦੋ ਨੇ ਆਪਣੇ ਦੇ ਲਿਆ ਨਹੀਂ ਅੱਲੇ ਜਾ ਕੇ ਤਾਂ ਤੁਹਾਨੂੰ ਨਹੀਂ ਨਹੀਂ ਇਦੋਂ ਨਵਾਂ ਲਾ ਲੈਂਦਾ ਪਾਪਾ ਮੈਂ ਕਿੰਨਾ ਖਰੀਦੀ ਲਾ ਲਓ ਵੀ ਮਿੱਤਰੋ ਤੁਰ ਪਿਆ ਪਾ ਕਰੋ ਤੇ ਕੰਮ ਹੋਏ ਬਈ ਯੰਗੋ ਯਾਨੇ ਆਵੇ ਮਿੱਤਰੋ ਯਾਗੇ ਮਿਲੋਣੇ ਤੁਹਾਨੂੰ ਆਪਣੇ ਸੱਜਣ ਮਿੱਤਰ ਓਏ ਹੋਏ ਓਏ ਐ ਬਾਪੂ ਦੇਖੀ ਰਾ ਸੱਦਾ ਇਹਨਾ ਮੋੜ ਨਹੀਂ ਤੇ ਲੋ ਵੀ ਮਿੱਤਰੋ ਕਾਲੇ ਸਿੰਘਾਂ ਪਹੁੰਚ ਗਏ ਆਪਾਂ ਤੇ ਛੋਬਰ ਆਪਣਾ ਆ ਗਿਆ ਹੈਲੋ ਗਾਇਜ਼ ਕਰਦੋ ਮਾੜੀ ਤੇ ਆ ਗਏਗੇ ਸ਼ਾਜੀ ਮਾੜੇ ਕਰੋ ਦਰਸ਼ਨ ਪੂਰੇ ਬੜਾ ਬੜਾ ਕੰਮ ਹੋਇਆ ਪਰ ਟਰਾਂਸਫਰ ਦੇਖੋ ਸਾਰੇ ਪਿੰਡ ਦੀ ਬੱਤੀ ਚਲਾ ਦਈਆਂ ਐਡਾ ਤਗੜਾ ਇੱਕ ਐਡਾ ਲੱਗਣਾ ਚਾਹੀਦਾ ਹਨਾ ਟਰਾਂਸਫਰਮਰ ਦਾ ਇੱਕੋ ਹੀ ਲੱਗ ਜਾਵੇ ਸਾਰੇ ਪਿੰਡ ਨੂੰ ਹਨਾ ਤੇ ਜਿਹੜਾ ਹੱਥ ਲੱਗ ਗਿਆ ਆ ਗਏ ਕਾਂਗੂ ਬਹਿ ਗਿਆ ਕੋ ਦੇਖਣਾ ਆਹ ਗੱਲਿਆ ਹੋਰ ਮਾਸਮੂਸ ਨਹੀਂ ਰਹਿ ਜਾਂਦੇ ਨੇ ਇਹਨੇ ਦੇ ਮਿੱਤਰੋ ਵੱਡੀ ਲੈਣ ਆਉਂਦੀ ਆ ਪਰੇ ਸਾਜੀ ਕਿਹੜੀ ਲੈਣ ਆ ਇਹ 220 ਕਿਹੜੀ ਆ 33 ਕਿਹਵੀਂ 33 ਕਿਹਵੀਂ ਤੇ ਮਿੱਤਰੋ ਉਹ ਛੋਟਾ ਪਣਾ ਨਹੀਂ ਹੁੰਦਾ ਸੇ ਦੇ ਸਟਾਰਟ ਤੇ ਹੁਣ ਦੇਖਦੇ ਆ ਲਾਉਣੇ ਬੰਦੇ ਨੂੰ ਫੋਨ ਤੇ ਨਹੀਂ ਤੇ ਮਿਸਤਰੀ ਕੋ ਲਾਇਆ ਕਰਾਤੇ ਆ ਹਨ ਹਨੂ ਘੰਟਾ ਹੋਇਆ ਜਬਦਿਆਂ ਨੂੰ ਇਹਨਾ ਲੈ ਵੀ ਮਿੱਤਰੋ ਬੜੇ ਚੇਰਵਾਰਾ ਆ ਪਾ ਕਿਆਕੜਾ 368 ਤੇ ਮਿੱਤਰੋ ਅੱਜ ਆਪਣੀ ਡਿਊਟੀ ਲੱਗੀ ਸੋ ਮਿੱਤਰੋ ਜਾ ਮੂਆ ਵਾ ਯੈਂਗੋ ਦੇ ਤੁਰਪੇ ਆਪਾਂ ਨਹੀਂ ਬੈਣਾ ਮਿੱਤਰੋ ਸਾਰੀਆਂ ਕ੍ਰਾਇਲਟੀਆਂ ਕ੍ਰੂਲਟੀਆਂ ਆ ਗਈਆਂ ਇਹ ਬੜਾ ਰੋਡ ਤੇ ਚੜ ਲੈਂਦੇ ਫੇ ਪਾੜਦੇ ਆ ਇਹਨੂੰ ਲੈ ਮੰਤਰਾ ਡਗ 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 ਕਰਦਾ ਜਾਂਦਾ ਹੀ ਮਿੱਤਰੋ ਇੱਥੇ ਬੋ ਆਪਾਂ ਪੋਣ ਲਿਆਂਦੇ ਲੱਦ ਲੱਦ ਕੇ ਬੜਾ ਇਹਦਾ ਕੰਮ ਯੈਂਗੋ ਐਸ਼ਰ ਕੰਪਨੀ ਦੇ ਟਰੈਕਟਰ ਮੜੇ ਮਾੜੇ ਨਹੀਂ ਆ ਦੇ ਬਾਦੇ ਯੋ ਹੋਰ ਹੀ ਠਕਰਾ ਕਰਕੇ ਲਾਉਂਦੇ ਆ ਯਾਰ ਲੱਭੂ ਬਾਈ ਆਈ ਰੋਂਗ ਸਾਈਡ ਚ ਲਾਉਂਦੇ ਹੁੰਦੇ ਆ ਅਤਰੀ ਜਾਂਦਾ ਯੋੜਦਾ ਜਾਂਦਾ ਛੋਟਾ ਰੋਡ ਕਰੋ ਚਲੰਦਰੀ ਚੈੱਕ ਤੋਂ ਕਰਦਾ 115 ਲਾਓਏ ਮਿੱਤਰੋ ਜਿਓ ਬਰੋ ਤੇਲ ਪਵਾ ਲਿਆ ਆਪਾਂ ਤੇ ਚੱਲਦੇ ਹਾਂ ਹੁਣ ਵੇ ਜਿਹੜੇ ਜਿੰਨਾ ਭਾਏਗੇ ਇੱਥੇ ਇਹ ਹੋਵੇਗੀ ਐ ਕੋਈ ਚਲੋ ਹੁਣ ਚੱਲਦੇ ਆਂ ਜੇ ਕਿੰਦਰੋ ਜੇ ਬਤਾ ਆਪਣੇ ਨਾਲ ਕੋਈ ਹੁੰਦਾ ਨਾ ਆਪਾਂ ਰੈਸ਼ਨ ਆਨ ਕਰਦੇ ਹਾਂ ਜਦ ਇਹ ਸ਼ਲੰਕਰ ਐ ਨਹੀਂ ਆ ਚਲੰਕਰ ਵਿੱਚ ਪੂਰਾ ਵਾਕਾ ਵੰਦਾ ਵੰਕ ਆਪਾਂ ਉੱਤਰੀ ਆਈਏ ਨੇ ਪੂਰਾ ਲੋਕੀ ਮੋੜ ਮੋੜ ਦੇ ਕੇ ਆ ਕੇ ਆ ਗਿਆ ਇਹਦੇ ਚ ਮੈਟਰੋ ਬੀਲੀ ਬੋਰਡ ਦੇ ਦਫਤਰ ਆਪਾਂ ਪਹੁੰਚ ਗਏ ਆ ਤੇ ਇਥੇ ਰੱਖਿਆ ਪਾੜ ਰੱਖਿਆ ਹੋਇਆ ਹੈਗਾ ਕਿ ਨਾ ਮੈਂ ਕਿਹਾ ਬਿੱਲਾ ਚਾਹ ਪੀ ਲਈ ਬਾਕੀ ਗੱਲ ਬਾਤ ਕਰਦੇ ਆ ਆਜੋ ਗਾਇਸ ਜਿਹਨੇ ਪਰਫੀ ਖਾਣੀ ਆ ਖਾ ਲੋ ਬਾਈ ਗੱਜਾਮ ਕੈਮਰਾ ਨਾ ਹੁੰਦਾ ਨਾ ਸਾਡੀ ਤੁਹਾਡੇ ਮੂੰਹ ਚ ਪਾ ਲੈਣੀ ਜਿਹੜਾ ਆਪਣੇ ਵੀਡੀਓ ਦੇ ਇਦਾਂ ਤੇ ਮਿੱਤਰੋ ਵੀਡੀਓ ਲਾਈਕ ਕਰ ਦਿਓ ਤੇ ਅੱਜ ਆਪ ਐ ਹੋਏ ਆ ਤੇ ਪੀ ਲਈ ਚਾਹ ਮਿਲਦੇ ਦਾਨੂੰ ਰੋਕੇ ਲਓ ਵੀ ਮਿੱਤਰੋ ਦੋ ਤਿੰਨ ਗੱਡੀਆਂ ਲੱਗੀਆਂ ਹੋਈਆਂ ਆਲੇ ਲੋਡ ਹੋਣਦੀਆਂ ਤੇ ਉਦੋਂ ਬਾਅਦ ਵਿੱਚ ਆਪਣੀ ਮਾਰੀ ਆ ਤੇ ਕੰਮ ਕਰਾਂਗੇ ਫੇਰ ਅਜੇ ਤੁਹਾਡਾ ਭਰਾ ਕੱਲਾ ਹੀ ਆਇਆ ਗਲੰਦਰ ਵਿੱਚ ਦੇਖਦਾ ਫਿਰਦਾ ਟਰਾਲੀ ਵਿੱਚ ਦੇ ਸਕਦੇ ਆ ਤੋਂ ਲੱਦ ਕੇ ਪੂਰੀ ਲਗਾਣੀ ਆ ਟੌਲਿਆਂ ਨਾਲ ਜੋਰ ਅੱਜ ਪੂਰਾ ਪਰਖਿਆ ਜਾਣਾ ਮਿੱਤਰੋ ਦੇਖਦੇ ਆ ਹੁਣ ਕਦੋਂ ਵਾਰੀ ਆਉਂਦੀ ਆ ਤੇ ਮਿਲਦੇ ਤੁਹਾਨੂੰ ਬ੍ਰੇਕ ਤੋਂ ਬਾਦਾਂ ਅੱਧਰੋ ਦੇ ਲੋ ਕਿਨਾਂ ਟਰਾਂਸਫਰਮ ਹੀ ਟਰਾਂਸਫਰਮ ਪਏ ਆ ਮੇਟਰ ਸਵੇਰ ਦੇ ਜਦੋਂ ਜ਼ਿਆਦਾ ਹੋਉਂਦੇ ਆ ਤਾਂ ਆਹ ਟਰਾਂਸਫਰਮ ਲੈ ਕੇ ਜਾਣਾ ਹੁਣ ਆਪਾਂ ਦੋ ਆਪਾਂ ਲੋਡ ਕਰ ਲਿਆ ਵੀ ਦਿਖਾਉਣਾ ਮੈਂ ਚੱਲ ਆਏ ਜਾਣਾ ਆ ਗਈ ਆਪਣੀ ਕ੍ਰੇਨ ਸੰਗਲ ਪਾ ਦੀਏ ਇਹਨੂੰ ਮਿਲਦਾ ਤੁਹਾਨੂੰ ਬ੍ਰੇਕ ਤੋਂ ਬਾਹਰ ਮੇਟਰ ਕੁੜੀ ਆ ਲੰਬਾਈ ਇਹਦੀ ਮੇਰੇ ਜਿੰਨੀ ਆ 5 ਫੁੱਟ 7 ਇੰਚ ਆ ਕ੍ਰੇਨ ਉਹਦਾ ਵੱਡੀ ਆ ਪ੍ਰਵਾਨ ਹੀ ਮੰਨਦੀ ਕਿ ਕਰੀ ਜਾਂਦਾ ਕਮੀ ਯਾਂਗੋ ਤੇ ਚਲੋ ਮਿੰਦਰਾ ਰੱਖ ਲੀ ਹੁਣ ਟਰਾਲੀ 'ਚ ਮਿਲਦੇ ਤੁਹਾਨੂੰ ਬ੍ਰੇਕ ਤੋਂ ਬਾਹਰ ਉੜੀ ਆ ਐਡਾ ਟਰਾਂਸਫਰਮ ਇੱਕੋ ਦਾ ਮਡੇਪੋਵੇ ਤੇ ਧਰਤੀ 'ਚ ਲੈ ਜਾਣੀ ਆ ਪਰ ਜਵਾਨ ਆਪਣੇ ਇੰਨੇ ਵੀ ਨਹੀਂ ਕਾਲੇ ਡਿੱਗਣ ਨਹੀਂ ਲੱਗਾ ਮਿੱਤਰੋ ਚਲੋ ਹੁਣ ਰੱਖ ਲਈਏ ਇੰਟੋ ਪਾਵਰ 3 ਧੱਕੜਾ ਚਲੋ ਮਿੱਤਰੋ ਇਹ ਟਰੈਕਟਰ ਹੁਣ ਜਾਊਗਾ ਮੇਲ ਦਾ ਤੇ 100 ਮੀਟਰ ਆਪਾਂ ਕੇਵਲੇ ਹੀ ਰੱਖਣੀ ਆ ਉਹ ਬਾਅਦ ਚ ਰੱਖਾਂਗੇ ਹੁਣ ਚਲੋ ਮਿੱਤਰੋ ਟਰਾਂਸਫਰ ਲੋਡ ਕਰ ਲਿਆ ਆਪਾਂ ਤੇ ਹੁਣ ਆਪਣੀ ਘਰ ਦੀ ਤਿਆਰੀ ਆ ਮਿੱਤਰੋ ਟੀਜਲ ਦਾ ਤਾਂ ਚਲੋ ਦੀ ਪਾ ਜਾਣੀ ਕਿਉਂਕਿ ਮਿੱਤਰੋ ਹੁਣ ਸਵੇਰ ਚਾਂ ਦੀ ਢਾਡ ਹੋ ਗਈ ਆ ਜੇ ਅਜੇ ਵਾ ਪਹਿਲੇ ਦਿਨ ਆਏਗੇ ਤੇ ਮੈਂ ਆ ਚਲੋ ਜੀ ਬਾਜਣੀ ਕੋਟੀ ਨਾਦਾ ਜੀ ਦੋ ਮਤਰੋ ਯੈਂਗੋ ਕੰਮ ਹੋ ਰਿਹਾ ਤੁਹਾਨੂੰ ਪਤਾ ਹੀ ਆ ਬੱਚੇ ਖੇਲੇ ਆ ਓਏ ਇਹ ਮਤਰੋ ਕੰਮ ਯੈਂਗੋ ਆਇਆ ਬੱਚਾ ਵਾਲੀ ਖੇਡ ਰਹੀ ਆ ਪੂਰੀ ਮੱਸੀ ਹੋਈ ਆ ਨਾ ਮਤਰੋ ਚਾਦਦੇ ਆਪਾਂ ਬਾਦਲੇ ਘਰ ਵੱਲ ਨੂੰ ਹੋਰ ਜਾ ਪਹਿਲਾਂ ਫੇਰ ਆਪਾਂ ਮੋੜਦੇ ਟਰੈਕਟਰ ਲਈ ਟਰੈਕਟਰ ਦੇ ਟਾਇਰ 'ਚ ਵੱਡੇ ਜਿਹੀ ਹਵਾ ਬਹੁਤ ਘਟਾ ਕੇ ਕਰਕੇ ਇੱਕ ਸਾਈਡ ਟੇਡਾ ਹੋਇਆ ਟੱਕਰ ਅੰਦਰ ਚਲੇ ਚੱਲ ਰਿਹਾ ਲੋਡ ਟਰਾਂਸਫਰਮ ਜਾ ਰਹੇ ਲੋਡ ਆ ਜੀ ਸਿੰਗਲ ਡੈਰੀ ਟਰਾਲੀ ਇਹ ਮੇਟਰ ਸਿੰਗਲ ਡੈਰੀ ਟਰਾਲੀ ਦਾ ਇਹ ਜabb ਹੁੰਦਾ ਬੰਦੇ 11 12 ਵੇਲੇ ਲੱਗਾ ਰਹਿੰਦਾ ਮੈਂਟੋ ਮਟੇ ਇਹ ਸਿੰਗਲ ਡੈਰੀ ਹੈ ਜੇ ਹੋ ਵੀ ਮੁਡੀ ਤੇ ਪਿਆਰਾ ਬਾਕੀ ساری ਰਾਤ ਅਸੀਂ ਇੱਥੇ ਲਾਈ। ਇਸ ਕਰਕੇ ਧੀਰੇ ਧੀਰੇ ਜਾਣਾ ਸਹੀ ਹੈ ਹਮਾਰੇ ਸਿਹਤ ਕੇ ਲਈ। 플랏 4 ਸੇਲ। ਹੋਰ ਨੰਬਰ ਮੈਂ ਤਰੋ ਲੈ ਦੇਤਾ ਤੁਹਾਨੂੰ। ਜੇ ਇਹਨੇ ਜਲੰਧਰ ਚ 플랏 ਲੈਣਾ ਹੋਇਆ ਲੈ ਸਕਦਾ। ਆ ਫੋਰਚੂਨ ਨਾਲ ਗਿਫਟ ਦਿੱਤੀ ਜਾਊਗੀ। ਉਹ ਸਾਰ ਓ ਪਈਏ ਤੇਰੇ ਚ ਹਵਾ ਹੈ ਨੀਗੀ। ਹਵਾ ਘਾਟਾ ਸਣੀ ਨਾ ਕੀਤਾ ਅੱਜ ਬੁਰਸ਼ ਨਹੀਂ ਨਾ ਕੀਤਾ ਅੱਜ ਸਾਈਓ ਤੇਰਾ ਮੂੰਹ ਇਦਾਂ ਲੱਗਣ ਤੇ ਤੜਾਇਆ ਅਦਰੋ ਚਲੋ ਹਣ ਖੇਚੀਏ ਰੋਡ ਤੇ ਆਪਾਂ ਚੜ ਚੱਲੇ ਆ ਤੇ ਮਿਲਦੇ ਹੁਣ ਮਿੱਤਰੋ ਯਾਗ ਤਾਂ ਹੁ ਆ ਗਏ ਕੰਮ ਯਾਂਗੋ ਕਰਾਈ ਰਿਹਾ ਇਦਾਂ ਅੱਜ ਆ ਵਾ ਸਾਰੇ ਵਲੌਗ ਚ ਆ ਮੈਟਰ ਉਹਦੇ ਆਪ ਬਾਜਵਾ ਤਾਂ ਹੋ ਵੀ ਮੈਟਰ ਕਿਨੇ ਮੈਸਤੀ ਲੈਣਾ ਹੋਵੇ 10:35 ਤੇ ਇਹਦੇ ਨਾਲ ਦੇ ਐਂਕਲ ਹੋਣਾ ਕੋ 4 ਖੜੇ ਆ ਮੈਟਰ ਉਹ ਚੀਜ਼ ਚੈੱਕ ਕਰੋ ਪੂਰੀ ਸਿਰਾ ਗੱਲ ਬਾਤ ਇੱਕ ਉਦਰਾ ਤੱਕ ਉੱਗੀ ਆ ਆ ਲੱਗਦਾ ਨਾ ਪੂਰਾ ਕੰਮ ਜਾਂਗੋ ਮੈਟਰ ਕਮੈਂਟ ਕਰਕੇ ਦੱਸਿਓ ਕਿੱਥੇ ਉੱਗੀ ਆ ਇਹ ਕਿਆ ਕਰਦਾਈ ਆ ਵਧੀਆ ਡਰਾਈਵਰ ਬਾਕੀ ਸਮਝ ਹੀ ਗਏ ਆ ਕਿਹੜੇ ਡਰਾਈਵਰ ਦਾ ਜਾਨ ਚੁਣਾ ਸਾਡਾ ਬੋਜੂ ਡਰਾਈਵਰ ਲਾ ਵੀ ਮਿੱਤਰੋ ਇਕੱਠੇ ਹੀ ਆ ਗਏ ਜੋਬਰ ਇਕੱਠੇ ਹੀ ਇਧਰ ਇਧਰ ਵੀ ਵੇ ਗੱਡੀ ਵੜਨ ਲਈ ਆ ਉਹ ਟਰੈਕਟਰ ਤਾਂ ਇਧਰ ਵੀ ਯਾਂਗੋ ਬੁਰਾ ਕੰਮ ਹੋ ਗਿਆ ਤੇ ਚਿਕੜੋ ਚਿਗੜੀ ਕੰਮ ਹੋਇਆ ਵਾ ਮਿੱਤਰੋ ਆਹਾ ਬੜਾ ਯਾਰ ਮਾਰਦਾ ਵੀ ਬੜਾ ਯਾਰ ਮਾਰਦਾ ਟਰੈਕਟਰ ਆਪਣਾ ਇਹਦੇ ਮੁਕਾਬਲੇ ਹੈ ਨਹੀਂ ਮਿੱਤਰੋ ਹੈ ਨਹੀਂ ਹੈ ਨਹੀਂ ਕੇ ਹੈ ਨਹੀਂ ਕੇ ਜੇ ਮੇਰਾ ਫਾਈਟਰੀ ਪਹੁੰਚ ਰਿਹਾ ਟਰੈਕਟਰ ਲਾਈਏ ਸਾਈਡ ਤੇ ਤੋਂ ਤਿਆਰੀ ਆਪਾਂ ਕੀਤੀ ਹੈ ਕਾਰਕ ਤੇ ਮੇਰੇ ਮਿੱਤਰੋ ਜਾਣਦੇ ਨੇ ਉੱਧਰ ਵੀ ਘੰਟਾ ਡੇਢ ਲੱਗਿਆ ਉਹ ਹਲੇ ਗੱਡੀ ਤੇ ਆਪਣੀ ਖੜੀ ਆ ਏ ਆਏ ਨਹੀਂ ਆ ਮੇਰੇ ਹੱਥ ਦੇ ਲੋ ਕਾਲੇ ਹੋ ਗਏ ਹੈ ਸਹਾ ਤੁਮੂ ਤੋਂ ਇਹ ਤਾਂ ਆਪਾਂ ਨਿਗੜੀਏ ਪਿੰਡਾਂ ਲ ਕਿਉਂਕਿ ਰਾਤ ਦੇ ਸਮੇਂ ਹੰਡਾ ਮੈਂ ਜਾ ਹੀ ਜੀ ਨੀ ਨਿਊ ਹੋਲੈਂਡ 5500 ਯੇ ਉੱਪਰ ਖੜਾ ਦੇ ਲੋਗੇ ਤਾਂ ਰੂਲ ਦੇਖੋ ਕਿ ਤਾਣਾ ਡਰਾਉਣਾ ਆ ਜਾਂਦਾ ਡਰਾਉਣਾ ਆ ਬਾਰੀ ਖੋਲ ਕੇ ਵਾਹੇ ਗਰੂ ਬੋਲ ਕੇ ਸੀਟੀ ਉੱਤੇ ਬੈ ਜਾ ਬੱਲੀਏ ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ ਨਹੀਂ ਬਾਬਿਆਂ ਨੇ ਝੱਲ ਚੱਲੀਏ ਲਾਈਟਾਂ ਬੰਦ ਤੇ ਕੰਮ ਕੜਾਚੇ ਸਿਰ ਦੁਖਨ ਲਾ ਪਿਆ ਬਾਬਾ ਸਿਰ ਦੁਖਨ ਲਾ ਆਹੋ ਸੱਚ ਹੁਣ ਕੰਮ ਉਹ ਕਰਦਾ ਹੋਰ ਬਾਬਾ ਜੀ ਖੱਡਾ ਖੁੱਡਾ ਮਾਰਨਦੇ ਆ ਨਾ ਤੇਰੇ ਮੈਂ ਕਹਿੰਦਾ ਉੱਪਰ ਵੀ ਚੜ ਜਾਂਦਾ ਆ ਹਾਂ ਸਟਾਰਟ ਕਰਦਾ ਆ ਜ ਸਮਾਨੀ ਨੇ ਕਸਿਆ ਪਰ ਆ ਮੈਂ ਰਜਾਬ ਨਹੀਂ ਪੈ ਗਿਆ ਮੈਂ ਤੇਰਾ ਦੀ ਵਾਲੀ ਨੂੰ ਫੋਨ ਲਾਈ ਮੈਂ ਕਿਹਾ ਜੱਸੇ ਭਾਈ ਨੂੰ ਲੋਣਾ ਫੋਨ ਟਰੈਕਟਰ ਨਹੀਂ ਸਟਾਰਟ ਹੁੰਦਾ ਉਹ ਕਹਿੰਦੇ ਸੋਚ ਤਾਂ ਪਤਾ ਚਿੜ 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 ਕਰ ਆਹੋ ਮੈਂ ਆ ਗਿਆ ਪੈ ਗਿਆ ਜਾਬ ਵਿੱਚ ਦੋ ਵਾਰੀ ਪਹਿਲਾਂ ਹੀ ਇੱਥੇ ਤਾਂ ਕਾਲਾ ਕੀਤਾ ਨਹੀਂ ਉਹ ਬਸ ਚਿੜ ਚਿੜ ਦੋ ਚਾਰ 10 ਵਾਰੀ ਕਈ ਵਾਰੀ ਕਰਨ ਲੱਗਾ ਹੈਰੀ ਪਹਿਲੀ ਵਾਰੀ ਹੋ ਜਾਂਦਾ ਸਟਾਰਟ ਬੰਦਾ ਟੱਕਰਿਆ ਨਹੀਂ ਆਪਾਂ ਨੂੰ ਕਿਹੜਾ ਪਰਾਵਾ ਤੇ ਭੈਣ ਚੁੰਡੀ ਪਰੀ ਗਈ ਹੱਥ ਤੇ ਟੀਗਲ ਵੜਾ ਟਰੈਕਟਰ ਨਹੀਂ ਚੱਲਦਾ ਠੀਕ ਹੁਣ ਇੱਥੇ ਇੱਥੇ ਕੋਈ ਡਾਕਟਰ ਹੈ ਨਹੀਂ ਆ ਡਾਕਟਰ ਹਾਂਜੀ ਆ ਵੇ ਓਏ ਹੋਏ ਕਿਰਪਾਨ ਵੱਜੀ ਬਾ ਲੜਾਈ ਹੋ ਗਈ ਜੀ ਪਾਪੇ ਜੀ ਕਿਰਪਾਨ ਵੱਜੀ ਮਿੱਤਰੋ ਮੈਂ ਵੀ ਦੇਖਾ ਕੁਝ ਹੋਇਆ ਆ ਦੇਖ ਤੇਰੇ ਕੀ ਹਾਂ ਤੂੰ ਕਿਹੜਾ ਬਹੁਤ ਕੰਮ ਕਰਦਾ ਯਾ ਤੁਸੀਂ ਗੱਲ ਗਿਆ ਹਾਂ ਜੀ ਟਿੱਕੀ ਅਰ ਕੀ ਬਣਦੇ ਦੱਦਾਂ ਦੇ ਕੋਲ ਇੱਧਰ ਉੱਧਰ ਹਾਂ ਨਾ ਮੜਾ ਕਰਾ ਸੋਚ ਡੇ ਗਿਆ ਸੀ ਖੰਬੇ ਤੇ ਉਹ ਕਿੱਦਾਂ ਉਹ ਰੱਖਿਆ ਸੀ ਪੁਲੀ ਦੇ ਨਾਲ ਅੱਛਾ ਉਹ ਠੀਕ ਹੈ ਠੀਕ ਹੈ ਹੱਜ ਵਜਾ ਉਹ ਠੀਕ ਹੈ ਮੈਨੂੰ 6 ਵਜੇ ਆਪਣੀ ਬੱਸ ਚਾਣੀ ਆ ਤੇ ਚੱਲੇ ਪਿੰਡ ਦਿੱਲੀ ਆ ਪਟਾਉਣ ਉਹਨੂੰ ਲਾਹ ਪੁੱਟਾ ਇੱਥੇ ਰਹੀਦਾ ਓਏ ਉਹ ਤਾਂ ਮੈਂ ਜਾਣ ਦੇ ਤੂੰ ਕੀ ਤੇ ਮੇਤਰੋ ਆਪਾਂ ਵੀ ਹੁਣ ਚੱਲੀਏ ਪਿੰਡ ਤੋ ਫੋਨ ਲਾ ਕੇ ਕਹਿੰਦੇ ਸਰੇ ਤੋ ਗਾਇਸ ਮੋਹ ਆ ਤੋ ਤੋ ਓਕੇ ਹੋ ਗਿਆ ਮੈਂ ਰੈਡੀ ਤੇ ਮੋਰਸਲ ਹੋ ਗਿਆ ਭਾਈ ਹੁਣ ਮੈਂ ਤਿਆਰ ਹੁੰਦੇ ਆ ਕੱਪੜੇ-ਕਪੜੇ ਪਾਉਂਦੇ ਹੋ ਵੀ ਚੱਲ ਪਿੰਡ ਅੱਜ ਤੇ ਮਿੱਤਰੋ ਆਪਾਂ ਵੀ ਚੱਲੇ ਆਂ ਪਿੰਡ ਹੁਣ ਤੇ ਵਲੌਗ ਵਧੀਆ ਲੱਗਾ ਤਾਂ ਕਰੋ ਲਾਈਕ ਸ਼ੇਅਰ ਸਬਸਕ੍ਰਾਈਬ ਮਿਲਦੇ ਆਂ ਕੱਲ ਨੂੰ ਨੈਕਸਟ ਵਲੌਗ ਵਿੱਚ ਮਿੱਤਰੋ ਆ ਪਣਾ ਆ ਆਪਣ ਮਿਲਣ ਸਪੈਸ਼ਲ ਜਲੰਦਰੋਂ ਆ ਐ ਕਿਉਂ ਆਂ ਦੀ ਆ ਆ ਸ਼ਾਹ ਹੁਣੀ ਆਇਆ ਸ਼ਾਹ ਹੁਣੀ ਸ਼ਾਹ ਹੁਣੀ ਆਇਆ ਖੋਲੋ ਜੀ ਪਾਰੀ ਹੋਰ ਮਰੇ ਕਿਦਾਂ ਜੀ ਸਤ ਸ੍ਰੀਕਾਲ ਹੋਰ ਸੇਤਾ ਮਾ ਬੈਠੋ ਮਾਰੇ ਭਾਂਜੇ ਬੜੇ ਨਿੱਗੇ ਹੋਏ ਆਂ ਹੋਰ ਬਾਤ ਸੰਭਲੋ ਹੋਰ ਬਾਤ ਠੀਕ ਠਾਕ ਸੇਤਾ ਕੈਮ ਜੇ ਮਾੜੀ ਲੈਟ ਲੋੜ ਦਿਖਾਓ ਮੁੰਡੇ ਦਾ ਮੁੱਖ ਦਿਖਾ ਦੇ ਫੋਨ ਮੇਰਾ ਬੰਦ ਹੋਣਾ ਲਾਓ ਮਾਰਾ ਯਾਰ ਲਾਓ ਭਰਾ ਬੰਦ ਫੋਨ ਚਾਰਜ ਲਾ ਲਓ ਗੁਰੂ ਜੀ ਓਹ ਹੋ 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 ਦਿਖਾ ਦਿਓ ਨੇ ਔਰ ਕੀ ਹਾਉਂਗੇ ਖਾਣਾ ਪੀਣਾ ਕੁਛ ਨਹੀਂਗਾ ਹਾਂ ਇੱਕ ਕੰਮ ਕਰੋ ਸਮਾਨ ਦਿਵਾਓ ਯਾਰ ਇਹ